ਹਾਂਜੀ, ਕੀ ਹਾਲ ਚਾਲ ਮਿੱਤਰ ਪਿਆਰਿਓ? ਮੇਰੇ ਵੱਲੋਂ, Lally Tarn Taran ਵਾਲੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਜੋ ਫਿਰ ਲਾਈਵ ਕਰਦੇ ਆਂ ਗੱਲਾਂ ਬਾਤਾਂ, ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਜੇ ਮਰਜ਼ੀ ਹੋਈ ਤਾਂ ਕਰ ਦਿਓ, ਨਹੀਂ ਤਾਂ ਰਹਿਣ ਦਿਓ, ਕੋਈ ਗੱਲ ਨਹੀਂ, ਠੀਕ ਹੈ ਨਾ? ਕਿਉਂਕਿ ਆਪਾਂ ਜਿਹੜੀ ਗੱਲਬਾਤ ਕਰਨੀ ਹੁੰਦੀ ਹੈ ਦਿਲੋਂ ਕਰਨੀ ਹੁੰਦੀ ਆ, ਤੇ ਅੱਗੇ ਬੰਦੇ ਦੀ ਮਰਜ਼ੀ ਹੈ ਸ਼ੇਅਰ ਕਰਨੀ ਜਾਂ ਨਹੀਂ ਕਰਨੀ। ਇੱਕ ਭਰਾ ਜੁੜ ਗਿਆ, ਹੋਰ ਆ ਜਾਓ ਥੋੜ੍ਹੇ ਜਿਹੇ, ਤੇ ਚਲਦੀ ਚਲਦੀ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਓ ਮੇਰਾ ਵੀਰ। ਅੱਜ ਆਪਾਂ ਮਾਹੌਲ ਥੋੜ੍ਹਾ ਜਿਹਾ ਗਰਮ ਰੱਖਣਾ, ਠੀਕ ਹੈ ਜੀ। ਦੋ ਜਾਣੇ ਤਿੰਨ ਹੋ ਗਏ ਆ, ਸ਼ੇਅਰ ਕਰ ਦਿਓ ਨਾ, ਨਾਲੇ ਕਮੈਂਟ ਕਰਕੇ ਆਪਣਾ ਨਾਮ ਦੱਸ ਦਿਓ ਵੀ ਕਿੱਥੋਂ ਕਿੱਥੋਂ ਵੀਰ ਵੇਖਣ ਡਏ ਆ, ਤੇ ਤੁਹਾਡੇ ਓਨਾ ਚਿਰ ਮੈਂ ਕਮੈਂਟ ਪੜ੍ਹ ਲੈਂਦਾ, ਓਨਾ ਚਿਰ ਹੋਰ ਬੰਦੇ ਜੁੜ ਜਾਣਗੇ। ਧੰਨਵਾਦ ਚਾਰ ਜਾਣਿਆਂ ਦਾ ਜਿਹੜੇ ਜੁੜ ਗਏ ਆ। ਮਿੱਤਰ ਪਿਆਰਿਓ, ਅੱਜ ਗੱਲ ਕਰਨੀ ਆਪਾਂ ਇੱਕ ਤਾਂ ਕੁਲਵਿੰਦਰ ਕੌਰ ਭੈਣ ਦੀ ਤੇ ਦੂਜਾ ਬੂਟੇ ਲੰਗੜੇ ਦੀ। ਬੂਟਾ ਲੰਗੜਾ ਤੁਸੀਂ ਸਭ ਜਾਣਦੇ ਹੀ ਹੋ, ਬੂਟਾ ਗੋਲਕ ਚੋਰ ਲੰਗੜਾ। ਸਭ ਤੋਂ ਪਹਿਲਾਂ ਆਪਾਂ ਲੰਗੜੇ ਦੀ ਦੂਜੀ ਲੱਤ ਤੋੜਾਂਗੇ, ਠੀਕ ਹੈ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਗਰੁੱਪਾਂ ਦੇ ਵਿੱਚ ਕਰ ਦਿਓ ਸ਼ੇਅਰ, ਤੇ ਕਮੈਂਟ ਕਰਕੇ ਦੱਸ ਦਿਓ ਕਿ ਕਿੱਥੋਂ ਕਿੱਥੋਂ ਭਰਾ ਜੁੜੇ ਆ। ਮੈਂ ਚੈੱਕ ਕਰ ਲਾਂ ਕਮੈਂਟ ਠੀਕ ਆ, ਕਿਉਂਕਿ ਜਦੋਂ ਫਿਰ ਬਾਅਦ ਦੇ ਵਿੱਚ ਕਮੈਂਟ ਆਉਂਦੇ ਆ ਨਾ, ਤੇ ਉਹ ਫਿਰ ਤੁਸੀਂ ਕਹਿੰਦੇ ਜੇ ਲਾਲੀ ਵੀਰ ਮੈਂ ਫਲਾਨੀ ਜਗ੍ਹਾ ਤੋਂ ਬੋਲਦਾ, ਫਿਰ ਮੈਂ ਵੀਰੋ ਲਾਈਵ ਬੰਦ ਕਰ ਦਿੱਤੀ ਹੁੰਦੀ ਓਨਾ ਚਿਰ ਨੂੰ, ਫਿਰ ਮੈਂ ਕਿਹਦਾ ਨਾਂ ਪੜ੍ਹਾਂ ਤੇ ਕਿਹਨੂੰ ਰਿਪਲਾਈ ਦੇਵਾਂ। ਸਭ ਤੋਂ ਪਹਿਲਾਂ ਬੂਟੇ ਲੰਗੜੇ ਨੂੰ ਕਹਿੰਦਾ ਮੈਂ, ਬੂਟੇ ਲੰਗੜਿਆ ਭੈਣ ਦਿਆ ਯਾਰਾ, ਤੇਰੀ ਦੂਜੀ ਲੱਤ ਵੀ ਤੋੜ ਦੇਣੀ ਉਹ ਕਿਸੇ ਨੇ। ਤੂੰ ਲੈ ਕੇ ਗਨਮੈਨ ਰੋਜ਼ ਚਵਲਾਂ ਮਾਰਦਾ, ਰੋਜ਼ ਚਵਲਾਂ ਮਾਰਦਾ। ਮੈਨੂੰ ਇੱਕ ਗੱਲ ਦੱਸ, ਜਿਹੜੀ ਕੰਗਣਾ ਨੂੰ ਆਪਣੀ ਤੂੰ ਭੈਣ ਬਣਾਇਆ ਆ, ਤੇਰੇ ਜੀਜੇ ਕਿੰਨੇ ਆ? ਲਾਹਣਤੀਆ, ਅਸੀਂ ਸਵੇਰੇ ਉੱਠ ਕੇ ਕੋਈ ਖਬਰ ਵੇਖਣੀ ਹੁੰਦੀ ਆ, ਕੋਈ ਨਿਊਜ਼ ਵੇਖਣੀ ਹੁੰਦੀ ਆ, ਭੈਣ ਚੋਦ ਇੱਕ ਦਿਨ ਖਾਲੀ ਨਹੀਂ ਪੈਂਦਾ ਜਿੱਦਾਂ ਤੂੰ ਵੀਡੀਓ ਨਹੀਂ ਬਣਾਉਂਦਾ। ਤੂੰ ਮੂੰਹ ਚੁੱਕਿਆ ਭੈਣ ਚੋਦ ਫੀਨਿਆ ਕੁੜੀ ਹਵਿਆ, ਤੂੰ ਸਾਹਮਣੇ ਬੈਠਾ ਹੁੰਨਾ ਦੱਲਿਆ। ਭੈਣ ਚੋਦਾ, ਤੇਰੇ ਦੇ ਚਿੱਤੜਾਂ ਦੇ ਵਾਲ ਵੀ ਭੈਣ ਚੋ ਚਿੱਟੇ ਹੋ ਗਏ ਆ, ਚਿੱਟੀ ਤੇਰੀ ਦਾੜ੍ਹੀ ਹੋ ਗਈ ਆ। ਲਾਹਣਤੀਆ ਭੈਣ ਚੋਦਾ, ਹਟ ਜਾ, ਬੰਦਾ ਬਣ ਜਾ। ਪਹਿਲਾਂ ਪੰਥ ਦਾ ਖਾ ਕੇ ਤੇ ਹੁਣ ਪੰਥ ਦੇ ਉਲਟ ਬੋਲਦਾ। ਸਾਡੇ ਨਾਲ ਜੁੜ ਚੁੱਕਿਆ ਰੂਪ ਭੁੱਲਰ, Tarn Taran ਤੋਂ ਪਿੰਡ ਘਰਿਆਲਾ, ਹਰਵਿੰਦਰ ਸਿੰਘ ਲਾਲੀ ਭਾਜੀ ਸਤਿ ਸ੍ਰੀ ਅਕਾਲ ਚੋਹਲਾ ਸਾਹਿਬ ਤੋਂ। ਧੰਨਵਾਦ ਵੀਰ ਜੀ। ਆ ਨੈਟਵਰਕ ਸਲੋ ਹੋ ਗਿਆ, ਮੈਨੂੰ ਇਹ ਦੱਸ ਦਿਓ ਕਿ ਆਵਾਜ਼ ਕਲੀਅਰ ਆ?
ਮਾਫ ਕਰਨਾ, ਮਾਫ ਕਰਨਾ, ਨੈਟਵਰਕ ਚੱਲ ਗਿਆ ਸੀ ਦੋਸਤੋ, ਪਰ ਤੁਸੀਂ ਵੀ ਕਿਹੜਾ ਸ਼ੇਅਰ ਕਰਦੇ ਪਏ ਜੇ। ਚੌਦਾਂ ਦੇ ਚੌਦਾਂ ਜਾਣੇ ਅੜੇ ਆ। ਉਹ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਜਦੋਂ ਕੋਈ ਆਪਣਾ ਭਰਾ ਬੋਲਦਾ ਹੋਵੇ ਨਾ, ਉਹਦੀ ਸਪੋਰਟ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ, ਸਪੋਰਟ ਕਰਿਆ ਕਰੋ। ਇਹ ਤਾਂ ਦੋ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤੇ ਆ। ਅੱਛਾ ਬੂਟੇ ਲੰਗੜੇ, ਤੈਨੂੰ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਬਸ ਇਹੋ ਗੱਲ ਕਹਿਣੀ ਆ, ਬੰਦੇ ਦਾ ਪੁੱਤ ਬਣ ਜਾ, ਗਰਮੀ ਬਹੁਤ ਜ਼ਿਆਦਾ ਆ ਤੇ ਤੇਰੇ ਪਿਛਵਾੜੇ 'ਚ ਦੇ ਕੇ ਸਲੈਂਸਰ ਤੇ ਟਰੈਕਟਰ ਸਟਾਰਟ ਕਰਕੇ ਨਾ ਤੇ ਸਾਰਾ ਧੂੰਆਂ ਤੇਰੇ ਪਿਛਵਾੜੇ 'ਚ ਵਾੜਾਂਗੇ। ਇਹ ਗੱਲ ਯਾਦ ਰੱਖੀਂ, ਕਿਤੇ ਨਾ ਕਿਤੇ ਤੂੰ ਕਿਸੇ ਦੇ ਅੜਿੱਕੇ ਆ ਗਿਆ ਨਾ, ਤੈਨੂੰ ਕੋਢਾ ਕਰਕੇ ਤੈਨੂੰ ਨੀਲਿਆਂ ਕਰਨਾ ਹੀ ਅਗਲੇ ਨੇ। ਇਹ ਗੱਲ ਯਾਦ ਕਰ ਲਈਂ। ਤੂੰ ਹੋ ਗਿਆ ਇੱਕ ਬਲਕੌਰਾ ਕਾਮਰੇਡ। ਇਹ ਕਾਮਰੇਡ ਦੱਲੇ ਨੇ ਵੀ ਬੜਾ ਗੰਦ ਪਾਇਆ। ਇਸ ਕਰਕੇ ਇਹ ਅਮਰਜੀਤ ਸੈਣੀ, ਸਤਿ ਸ੍ਰੀ ਅਕਾਲ ਸੈਣੀ ਸਾਹਿਬ। ਤਿੰਨ ਵੀਰਾਂ ਨੇ ਕਮੈਂਟ ਕੀਤੇ ਆ, ਚੌਥਾ ਵੀਰ ਆ ਗਿਆ ਸਤਬੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਅੱਛਾ, ਚੌਦਾਂ ਜਾਣਿਆਂ ਨੂੰ ਬੇਨਤੀ ਆ, ਭਰਾ ਮੇਰਿਓ, ਗਰੁੱਪ ਦੇ ਵਿੱਚ ਜਾਓ, ਕਾਪੀ ਲਿੰਕ ਕਰੋ, ਕਨੈਕਸ਼ਨ ਫੇਰ ਸਲੋ ਹੋ ਗਿਆ, ਤੇ ਵੀਡੀਓ ਨੂੰ ਸ਼ੇਅਰ ਕਰੋ, ਹੋਰ ਭਰਾ ਜੁੜ ਜਾਣ। ਅੱਛਾ, ਇੰਨਾ ਦੱਸ ਦਿਓ ਮੇਰੀ ਆਵਾਜ਼ ਕਲੀਅਰ ਆ, ਫੋਟੋ ਕਲੀਅਰ ਆ? ਅਗਲੀ ਗੱਲ ਫੇਰ ਕਰਦੇ ਆ। ਇੱਕ ਜਣਾ ਕਮੈਂਟ ਕਰਕੇ ਦੱਸ ਦਿਓ, ਆਵਾਜ਼ ਕਲੀਅਰ ਆ, ਫੋਟੋ ਕਲੀਅਰ ਆ? ਅੱਛਾ, ਦੂਜੀ ਬੇਨਤੀ ਮੇਰੀ ਇਹ ਆ ਕਿ ਜਿਹੜੀ ਕੁਲਵਿੰਦਰ ਕੌਰ ਭੈਣ ਆ, ਉਹਦੇ ਭਰਾ ਦੀ ਮੈਂ ਰੀਲ ਪਾਈ ਆ। ਉਹ ਕੁਲਵਿੰਦਰ ਕੌਰ ਭੈਣ ਦਾ ਜਿਹਨੇ ਚਪੇੜ ਮਾਰੀ ਕੰਗਣਾ ਨੇ, ਭੈਣ ਤੈਨੂੰ ਸਲੂਟ ਆ, ਦਿਲੋਂ ਸਲੂਟ ਭੈਣ ਮੇਰੀਏ। ਜਿਹੜਾ ਕੰਮ ਸਾਡੀਆਂ ਬੀਬੀਆਂ ਨੇ ਨਹੀਂ ਨਾ ਕੀਤਾ, ਜਿਹੜੀਆਂ ਜਿਹੜਾ ਕੰਮ ਸਾਡੀ ਬੀਬੀਆਂ ਨੇ ਨਹੀਂ ਨਾ ਕੀਤਾ, ਇਹ ਜਦੋਂ ਕੰਗਣਾ ਇੱਕ ਵਾਰ punjab ਆਈ ਸੀ, ਸਾਡੀ ਬੀਬੀਆਂ ਨੇ ਘੇਰਿਆ, ਪਰ ਕਿਸੇ 'ਚ ਹਿੰਮਤ ਨਹੀਂ ਪਈ ਚਪੇੜ ਮਾਰਨ ਦੀ। ਪਰ ਜਿਹੜੀ ਕੁੜੀ ਨੇ ਚਪੇੜ ਮਾਰੀ ਆ, ਸਾਵਧਾਨ, ਸਲੂਟ ਆ ਭੈਣ ਮੇਰੀਏ ਦਿਲੋਂ। ਹਰ ਖਹਿਰਾ ਵੈਰੋਵਾਲ ਤੋਂ ਵੀ ਧੰਨਵਾਦ ਵੀਰੇ। ਅਮਨਦੀਪ ਸਿੰਘ ਵਿਰਕ, ਕਿੱਦਾਂ ਬਾਈ? ਕਮਲ ਹਰਿਆਣਾ, ਓਕੇ ਆ ਆਪਣਾ ਚਰਨਜੀਤ ਬਾਠ, ਧੰਨਵਾਦ ਵੀਰ ਜੀ, ਧੰਨਵਾਦ। ਉਸ ਭੈਣ ਦੀ ਸਾਰੇ ਜਾਣੇ ਫੁੱਲ ਸਪੋਰਟ ਕਰੋ ਅਗਰ ਜ਼ਮੀਰ ਜਾਗਦੀ ਆ ਜੇ। ਪਹਿਲੀ ਗੱਲ ਤਾਂ ਕੈਮਰਾ ਫੜੋ ਤੇ ਬੋਲੋ, ਉਸ ਭੈਣ ਦੇ ਹੱਕ 'ਚ ਬੋਲੋ ਤੇ ਕੋਸ਼ਿਸ਼ ਕਰੋ ਉਸ ਭੈਣ ਨੂੰ ਜਿੰਨੇ ਵੀ ਰੁਪਈਏ ਚੜ੍ਹਦੇ ਆ ਦਿਓ ਉਸ ਭੈਣ ਨੂੰ। ਇਹ ਕੰਮ ਬਹੁਤ ਵੱਡਾ ਕੀਤਾ। ਜਿਹੜੀ ਕੰਜਰੀ, ਜਿਹੜੀ ਨਚਾਰ, ਜਿਹੜੀ ਦੱਲੀ, ਜਿਹੜੀ ਗਸਤੀ, ਜਿਹੜੀ ਫਲੋਪ ਐਕਟਰ ਸਾਰਿਆਂ ਨੂੰ ਖਾਲਿਸਤਾਨੀ ਦੱਸਦੀ ਸੀ ਨਾ, ਉਹਦੇ ਮੂੰਹ ਤੇ ਚਪੇੜ ਮਾਰੀ ਭੈਣ ਨੇ। ਕਿੱਡੀ ਵੱਡੀ ਗੱਲ ਆ। ਤੇ ਤੁਸੀਂ ਸ਼ੇਅਰ ਨਾ ਕਰੋ, ਇਹ ਉਹ ਤੋਂ ਵੀ ਮਾੜੀ ਗੱਲ ਆ। ਅਸਲ ਦੇ ਵਿੱਚ ਮੰਨਦਾ ਮੈਂ ਮੇਰੀ ਬੋਲੀ ਖਰਾਬ ਆ, ਮੈਂ ਪੜ੍ਹ ਪੜ੍ਹ ਕੇ ਨਹੀਂ ਬੋਲਦਾ, ਮੇਰੇ ਦਿਲ 'ਚ ਜੋ ਆਉਂਦਾ ਮੈਂ ਉਹ ਬੋਲਦਾ ਵੀਰੋ। ਕਲੀਅਰ ਆ ਆਵਾਜ਼ ਵੀਰ, ਧੰਨਵਾਦ ਵੀਰੇ ਸਤਬੀਰ ਗਿੱਲ। ਇੰਦਰਜੀਤ ਕਿਵੇਂ ਆ ਵੀਰ? ਵਧੀਆ। ਸੁਖਦੇਵ ਗਿੱਲ ਧੰਨਵਾਦ ਵੀਰੇ। ਆ ਸੁਖਜੀਤ ਗਿੱਲ, ਪਤਾ ਨਹੀਂ ਕਿੰਨੇ ਬੰਦੇ ਜੁੜੇ ਆ, ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਕਿੰਨੇ ਬੰਦੇ ਆ। ਆਸਟ੍ਰੇਲੀਆ ਤੋਂ ਬਾਈ, very good, very good, very good. Charanjit Bath Australia ਵਾਲੇ ਵੀਰ, ਬਹੁਤ ਬਹੁਤ ਧੰਨਵਾਦ ਲਾਈਵ 'ਚ ਜੁੜਨ ਵਾਸਤੇ। ਨੈਟਵਰਕ ਸਲੋ ਹੋਣ ਦਾ ਕਰਕੇ ਮੈਨੂੰ ਬੰਦੇ ਨਹੀਂ ਸ਼ੋਅ ਹੋ ਰਹੇ ਵੀ ਕਿੰਨੇ ਆ। ਤੇ ਮੈਂ ਉਸ ਭੈਣ ਨੂੰ ਵਾਰ-ਵਾਰ ਸਲੂਟ ਕਰਦਾ। ਤੇ ਬਾਕੀ ਜਿੰਨੇ ਵੀ ਆ ਜਿਹੜੇ ਪੰਥ ਦੇ ਵਿਰੋਧੀ ਆ ਜਾਂ ਜਿਹੜੇ ਜੱਟਾਂ ਨੂੰ ਮਾੜਾ ਬੋਲਦੇ ਆ, ਖਾਂਦੇ ਵੀ ਜੱਟਾਂ ਦਾ ਤੇ ਮਾੜਾ ਵੀ ਜੱਟਾਂ ਨੂੰ ਬੋਲਦੇ ਆ, ਆਪਣੀਆਂ ਨਲੀਆਂ ਪੂੰਝਣੀਆਂ ਸਿੱਖ ਲਓ ਪਹਿਲਾਂ। ਆਪਣੀਆਂ ਨਲੀਆਂ ਪੂੰਝਣੀਆਂ ਤੇ ਤੁਹਾਨੂੰ ਆਉਂਦੀਆਂ ਨਹੀਂ ਤੇ ਤੁਸੀਂ ਜੱਟਾਂ ਨੂੰ ਮਾੜਾ ਬੋਲਦੇ ਜੇ। ਬੰਦੇ ਬਣ ਜਾਓ ਬੰਦੇ। ਕਾਮਰੇਡ ਬਲਕੌਰ ਬੰਦਾ ਬਣ ਜਾ, ਇਹ ਗੱਲ ਤੈਨੂੰ ਕਹੀ ਆ ਤੇ ਬੂਟੇ ਲੰਗੜੇ ਨੂੰ ਕਹੀ ਆ। ਲੰਗਿਆਂ ਦੀ ਇੱਕ ਰਗ ਇੱਕ ਰਗ ਵਾਧੀ ਹੁੰਦੀ ਆ। ਇਹ ਖਾਸ ਕਰਕੇ ਮੈਂ ਬੂਟੇ ਨੂੰ ਕਿਹਾ, ਇਹ ਬੂਟੇ ਲੰਗੜੇ ਦੀ ਇੱਕ ਰਗ ਵੱਧ ਆ, ਇਹਨੂੰ ਸਮਝਾਓ ਇਹਦੇ ਨਾਲ ਦੇ ਸਾਥੀ ਵੀ ਇਹਦੀ ਇਹਦੀ ਇਹਦੇ ਪਿਛਵਾੜੇ ਦੇ ਡਾਂਗਾਂ ਫਿਰ ਜਾਣੀਆਂ ਜੇ। ਇੱਕ ਅਮਿਤ ਅਰੋੜਾ ਸ਼ਿਵ ਸੈਨਾ ਦਾ ਪਾਲਿਆ ਹੋਇਆ ਕੁੱਤਾ ਉਹੜਾ ਅਮਿਤ ਅਰੋੜਾ, ਉਹ ਵੀ ਭੈਣ ਹੀ ਆਉਂਦਾ। ਉਧਰੋਂ ਦੂਜਾ ਮੰਡ ਗੰਦ, ਉਹ ਵੀ ਭੈਣ ਮੰਗਦਾ ਆਣ ਆਣ ਕੇ। ਇਹਨਾਂ ਨੂੰ ਜਿੱਥੇ ਮਿਲਦਾ ਇਹਨਾਂ ਭੈਣ ਚੋਦਾਂ ਨੂੰ ਛਿੱਤਰ ਫੇਰੋ। ਜਗਰੂਪ ਸਿੰਘ ਸੋਹਲ, ਪਰਮਿੰਦਰ ਸਿੰਘ ਧੰਨਵਾਦ ਵੀਰ ਜੀ। ਨਿਰਮਲ ਸਿੰਘ ਧੰਨਵਾਦ ਵੀਰ ਜੀ। ਇੰਦਰਜੀਤ ਅੱਜ ਮੈਚ ਇੰਡੀਆ ਪਾਕਿਸਤਾਨ ਦਾ। ਯਾਰ ਮੈਂ ਨਹੀਂ ਵੇਖਦਾ ਮੈਚ, ਮੈਨੂੰ ਨਹੀਂ ਮਜ਼ਾ ਆਉਂਦਾ, ਤੁਹਾਨੂੰ ਆਉਂਦਾ ਹੋਊਗਾ, ਮੈਂ ਨਹੀਂ ਵੇਖਦਾ।
ਇੰਦਰਜੀਤ ਵੀਰ, ਚਲੋ ਜੇ ਤੂੰ ਕਹਿੰਦਾ ਤੇ ਵੇਖ ਲਾਂਗੇ, ਉਹ ਤਾਂ ਮੈਂ ਮੈਚ ਕਦੀ ਵੇਖਿਆ ਨਹੀਂ ਕ੍ਰਿਕਟ ਦਾ। ਮੁੱਖਾ ਮਰ ਜਾਣਾ ਮੈਨੂੰ ਸਿੰਘ ਪਾਜੀ ਆਏ ਨੇ ਲਾਈਵ, ਆਜੋ। ਜੇ ਕਿਸੇ ਵੀਰ ਨੇ ਮੇਰੇ ਨਾਲ ਲਾਈਵ 'ਚ ਜੁੜਨਾ, ਪਹਿਲਾਂ ਦੱਸ ਦਿਓ ਵੀ ਕਿੰਨੇ ਬੰਦੇ ਲਾਈਵ ਦੇਖ ਰਹੇ ਆ। ਅਜੇ ਇੰਜਣ ਗਰਮ ਹੋਇਆ ਵਾ, ਹੌਲੀ ਹੌਲੀ ਸਪੀਡ ਫੜਦਾ ਜਾ ਰਿਹਾ। ਤੁਸੀਂ ਮਾੜਾ ਜਿਹਾ ਦੱਸ ਦਿਓ ਕਿੰਨੇ ਬੰਦੇ ਲਾਈਵ ਦੇ ਵਿੱਚ ਜੁੜੇ ਆ। ਨਵੀ ਗਿੱਲ, ਕੀ ਹਾਲ ਭਰਾ? ਵਧੀਆ। ਕੁਲਵੰਤ ਕੁਲਵੰਤ ਭੂਨੋ, ਲਾਲੀ ਹੀਰਾ ਬੰਦਾ। ਤੁਸੀਂ ਸਾਰੇ ਹੀਰੇ ਬੰਦੇ ਜਿਹੜੇ ਵਧੀਆ ਕਮੈਂਟ ਕਰਦੇ ਪਏ ਆ। ਮਾੜਾ ਕਮੈਂਟ ਕਿਸੇ ਵੀਰ ਨੇ ਨਹੀਂ ਕੀਤਾ, ਕਰਨਾ ਵੀ ਨਹੀਂ ਚਾਹੀਦਾ। ਆਪਣੇ ਬੰਦਿਆਂ ਨੂੰ ਨਾ ਕਰੋ, ਜਿਨ੍ਹਾਂ ਨੂੰ ਕਰਨੇ ਚਾਹੀਦੇ ਉਹਨਾਂ ਦੀ ਭੈਣ ਗੜੋ ਚੰਗੀ ਤਰ੍ਹਾਂ। ਮਾੜਾ ਜਿਹਾ ਦੱਸ ਦਿਓ। ਛੱਬੀ ਮੇਰੇ ਇੱਥੇ ਸ਼ੋਅ ਹੁੰਦੇ ਅੱਠ, ਤੇ ਇੰਨਾ ਮੈਨੂੰ ਪਤਾ ਵਾ ਵੀ ਸ਼ੇਅਰ ਤੁਸੀਂ ਨਹੀਂ ਕੀਤਾ। ਜੇ ਤੁਸੀਂ ਤੁਸੀਂ ਵੀ ਸਵਾਦ ਹੀ ਲੈਂਦੇ ਜੇ, ਜੇ ਤੁਸੀਂ ਸ਼ੇਅਰ ਕਰਦੇ ਹੋ ਤੇ ਕੀ ਘਟਦਾ? ਬੰਦੇ ਹੋਰ ਜੁੜਨਗੇ, ਵੀਡੀਓ ਵਾਇਰਲ ਹੋਊਗੀ। ਯਾਰ ਪਬਲਿਕ, ਮੈਨੂੰ ਇੱਕ ਗੱਲ ਦੱਸੋ, ਮੈਨੂੰ ਲਾਈਕ ਸ਼ੇਅਰ ਕਰਨ ਲੱਗੇ ਕੀ ਮੈਂ ਫੋਰਚੂਨਰਾਂ ਲੈ ਲੂੰਗਾ? ਮੇਰਾ ਪੇਜ ਕੋਈ ਮੋਨੋਟਾਈਜ਼ ਆ? ਮੇਰੇ ਪੇਜ ਤੇ ਕਿਸੇ ਦੀ ਐਡ ਆਉਂਦੀ ਆ? ਜਿਨ੍ਹਾਂ ਦੇ ਪੇਜਾਂ ਤੇ ਐਡ ਆਉਂਦੀ ਆ, ਉਹਨਾਂ ਨੂੰ ਤੁਸੀਂ ਸ਼ੇਅਰ ਕਰਦੇ ਜੇ, ਤੁਹਾਡੇ ਸ਼ੇਅਰ ਕਰਨ ਦੇ ਨਾਲ ਉਹ ਲੱਖਾਂ ਰੁਪਈਆ ਕਮਾ ਰਹੇ ਨੇ, ਗੱਡੀਆਂ ਫੋਰਚੂਨਰਾਂ ਲਈਆਂ। ਆਪਾਂ ਕੁਝ ਲਿਆ ਅੱਜ ਤੱਕ? ਦੋ ਹਜ਼ਾਰ ਪੰਦਰਾਂ ਤੋਂ ਲੱਗਾ ਮੈਂ ਫੇਸਬੁੱਕ ਤੇ, ਮੈਨੂੰ ਕਿਹੜਾ ਨਹੀਂ ਕੁਝ ਕਰਨਾ ਆਉਂਦਾ, ਪਰ ਮੈਂ ਨਹੀਂ ਕਰਦਾ, ਠੀਕ ਹੈ ਨਾ? ਮੈਂ ਵੀ ਜੇ ਮੈਂ ਚਾਹਾਂ ਨਾ, ਮੈਂ ਵੀ ਕਹਿ ਸਕਦਾ ਵੀ ਜੇ ਕਿਸੇ ਨੇ ਐਡ ਦੇਣੀ ਹੋਵੇ ਨਾ ਤੇ ਮੇਰੇ ਨਾਲ ਸੰਪਰਕ ਕਰ ਲਓ। ਜਿੱਥੇ ਲੋਕੀ ਦਸ ਹਜ਼ਾਰ ਮੰਗਦੇ, ਮੈਂ ਪੰਜ ਹਜ਼ਾਰ ਚ ਐਡ ਐਡ ਕਰ ਦੂੰਗਾ ਤੁਹਾਡੀ, ਪਰ ਮੈਂ ਨਹੀਂ ਕਰਦਾ ਤੇ ਨਹੀਂ ਕਰਨੀ। ਸੋ ਪਿਆਰਿਓ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿੰਨੇ ਜਾਣੇ ਤੁਸੀਂ ਜੁੜੇ ਆ। ਬੋਲਿਆ ਕਬੋਲਿਆ ਮਾਫ ਕਰਨਾ, ਕਿਉਂਕਿ ਬੰਦੇ ਘੱਟ ਹੋਣ ਦਾ ਕਾਰਨ ਮੈਂ ਇੱਥੇ ਵੀਡੀਓ ਸਟਾਪ ਕਰ ਰਿਹਾ। ਜਦੋਂ ਕੱਲ ਨੂੰ ਲਾਈਵ ਹੋਊਂਗਾ ਤੇ ਦਰਸ਼ਨ ਜ਼ਰੂਰ ਦਿਓ। ਧੰਨਵਾਦ ਵੀਰ ਜੀ ਇੰਦਰਜੀਤ। ਓਏ ਆਹੋ, ਵੀਡੀਓ ਤਾਂ ਕੁਲਵੰਤ ਭੂਨੋ, ਠੀਕ ਹੈ ਵੀਰੇ, ਉਦਾਂ ਵੀਡੀਓ ਪਾਉਂਦਾ ਰਹਿਣਾ ਮੈਂ, ਰੀਲਾਂ ਰੂਲਾਂ ਪਾਉਂਦਾ ਰਹਿਣਾ ਵਾਂ, ਪਰ ਇਹ ਆ ਵੀ ਲਾਈਵ ਕਿਤੇ ਕਿਤੇ ਆਉਣਾ ਮੈਂ। ਜੇ ਕਿਸੇ ਹੋਰ ਵੀਰ ਨੇ ਕਮੈਂਟ ਕਰਨਾ ਤੇ ਕਰ ਦਿਓ ਮੇਰਾ ਵੀਰ, ਦੋ ਚਾਰ ਕਮੈਂਟ ਪੜ੍ਹ ਲੈਨੇ ਤੁਹਾਡੇ।
ਜੇ ਕੋਈ ਹੋਰ ਨਵਾਂ ਬੰਦਾ ਜੁੜਿਆ ਵਾ ਤੇ ਆ ਜਾਓ ਮੇਰੇ ਵੀਰ। ਸੋ ਠੀਕ ਹੈ ਭਰਾਵੋ, ਸੋ ਠੀਕ ਹੈ ਭਰਾਵੋ, ਚੰਗਾ ਫਿਰ ਮਿਲਾਂਗੇ, ਰੱਬ ਰਾਖਾ। ਬਲਜੀਤ ਵੈਰੋਵਾਲ, ਕੀ ਹਾਲ ਬਰੋ? ਵਧੀਆ ਵੈਰੋਵਾਲ ਵਾਲੇ ਵੀਰ, ਤੂੰ ਤੇ ਆਪਣੇ ਨਾਲ ਦੇ ਪਿੰਡ ਦਾ ਹੀ ਆ ਵੈਰੋਵਾਲ, ਸਾਡੇ ਤੋਂ ਹੋਣਾ ਦਸ ਬਾਰਾਂ ਕਿਲੋਮੀਟਰ ਵੈਰੋਵਾਲ। ਲਾਗੇ ਲਾਗੇ ਵਾਲੇ ਬੰਦੇ ਵੀ ਹੈਗੇ ਆ, ਆਸਟ੍ਰੇਲੀਆ ਵਾਲੇ ਵੀ ਹੈਗੇ ਆ, ਬਾਕੀਆਂ ਨੇ ਬਾਅਦ ਚੋਂ ਵੀਡੀਓ ਦੇਖ ਲੈਣੀ, ਕੋਈ ਗੱਲ ਨਹੀਂ। ਸੋ ਜੇ ਤੇ ਕਿਸੇ ਤੁਹਾਨੂੰ ਬੁਰਾ ਲੱਗਾ ਹੋਵੇ, ਮੈਂ ਗਲਤ ਬੋਲਿਆ, ਤੁਹਾਡੇ ਤੋਂ ਮੰਗਦਾ ਮੈਂ ਮਾਫੀ, ਪਰ ਜਿਨ੍ਹਾਂ ਨੂੰ ਬੋਲਿਆ ਉਹਨਾਂ ਤੋਂ ਕੋਈ ਮਾਫੀ ਨਹੀਂ। ਉਹਨਾਂ ਦੀ ਮੈਂ ਭੈਣ ਇਦਾਂ ਹੀ ਗੜਨੀ ਆ, ਕੰਗਣਾ ਦੀ ਤੇ ਮੈਂ ਰੋਜ਼ ਗੜਨੀ ਆ। ਭਾਵੇਂ ਹਿਮਾਚਲ ਵਾਲੇ ਲੋਕ ਜਿਹੜੇ ਆ ਨਾ, ਗੱਲ ਸੁਣ ਲਓ, ਉਹਨਾਂ ਨੇ ਜਾਣ ਬੁੱਝ ਕੇ ਕੰਗਣਾ ਨੂੰ ਜਿਤਾਇਆ, ਕਿਉਂਕਿ ਉਹਨਾਂ ਨੂੰ ਪਤਾ ਵਾ ਇਹ ਜਿਹੜੇ ਆ punjab ਦੇ ਉਲਟ ਭੁਗਤਦੀ ਆ। ਹਿਮਾਚਲ ਵਾਲੇ ਲੋਕ ਗੰਦੇ ਆ, ਗੰਦਗੀ ਦੇ ਮਾਰੇ ਲੋਕ ਆ, ਗੰਦ ਲੋਕ ਆ, ਹੱਥੂ ਹਿਮਾਚਲ ਵਾਲਿਆਂ ਦੇ ਹੱਥੂ। ਪਤਾ ਨਹੀਂ ਕਿੰਨੇ ਮੁੰਡੇ ਮਾਰੇ ਸਾਡੇ ਹਿਮਾਚਲੀਆਂ ਨੇ, ਪਹਾੜੀਆਂ ਨੇ। ਮੁੰਨ ਮਹਿਮਦਪੁਰੀਆ, ਲਾਲੀ ਬ్రో ਸਤਿ ਸ੍ਰੀ ਅਕਾਲ, nice by, love you brother, love you, love you. ਆਜੋ ਆਜੋ, ਜੇ ਕੋਈ ਹੋਰ ਹੈਗਾ ਤੇ ਲਾਈਵ ਜੀ ਕਮੈਂਟ ਪੜ੍ਹ ਲਾ, ਮੁੜ ਕੇ ਛੁੱਟੀਆਂ ਲਈਏ। ਇੱਕ ਵਾਰ ਸਾਰੇ ਕਮੈਂਟ 'ਚ ਲਿਖ ਦੋ ਕੰਗ ਹੈਸ਼ਟੈਗ ਕੰਗਣਾ ਮੁਰਦਾਬਾਦ। ਇੱਕ ਵਾਰ ਭਰ ਦੋ ਸਾਰੇ ਕਮੈਂਟ ਕਰਕੇ ਕੰਗਣਾ ਮੁਰਦਾਬਾਦ। ਕੰਗਣਾ ਨੂੰ ਫੇਰ ਦੋ ਧੀਕੜ। ਜਿਨ੍ਹਾਂ ਨੇ ਭੈਣ ਬਣਾਈ ਹੈ ਨਾ ਕੰਗਣਾ ਨੂੰ, ਉਹਨਾਂ ਨੂੰ ਬੇਨਤੀ ਕਰਦਾ, ਇਹ ਭੈਣ ਘਰੇ ਲੈ ਜਾਓ ਤੇ ਇਹਦੀ ਇਹਦੇ ਕੋਲ ਨਾਈਟਾਂ ਦੇ ਨਾਈਟ 'ਚ ਵਾਧੂ ਬੰਦੇ ਆਇਆ ਕਰਨੇ ਆ, ਤੇ ਭੈਣ ਆਪਣੀ ਨੂੰ ਵਰਤੋ ਜਿੱਦਾਂ ਮਰਜ਼ੀ, ਠੀਕ ਹੈ ਨਾ? ਬੂਟਿਆ, ਕੰਗਣਾ ਨੂੰ ਆਪਣੇ ਘਰ ਲੈ ਜਾ, ਤੇਰੀ ਭੈਣ ਹੈ ਨਾ, ਭੈਣ ਕਹਿ ਕੇ ਗੱਲ ਕਰਦਾ, ਤੇ ਲੈ ਜਾ ਭੈਣ ਨੂੰ ਆਪਣੇ ਘਰੇ। ਆਹ ਕਿੰਨੇ ਰਿਕੁਐਸਟ ਭੇਜੀ? ਸੱਤੂ ਭੁੱਲਰ ਦੁਬਾਰਾ ਭੇਜ। ਇੱਕ ਵਾਰ ਲਿਖ ਦੋ ਸਾਰੇ ਜਾਣੇ, kanganaranaut ਮੁਰਦਾਬਾਦ, ਕੰਗਣਾ ਦੀ ਭੈਣ ਦੀ ਟੰਗ, ਕੰਗਣਾ ਗਸ਼ਤੀ, ਤੇ ਜਿਹੜੇ ਉਹਦੇ ਭਰਾ ਬਣੇ ਫਿਰਦੇ ਉਹ ਹਰਾਮ ਦੇ ਦੱਲੇ, ਖੱਚ ਭੈਣ ਚੋਦ ਇੱਕ ਨੰਬਰ ਦੇ।
ਲਿਖੋ, ਜੇ ਜ਼ਮੀਰਾਂ ਜਾਗਦੀਆਂ ਨਾ, ਲਿਖੋ ਕੰਗਣਾ ਮੁਰਦਾਬਾਦ ਤੇ ਭੈਣ ਕੁਲਵਿੰਦਰ ਜਿੰਦਾਬਾਦ। ਕੰਗਣਾ ਮੁਰਦਾਬਾਦ, ਭੈਣ ਕੁਲਵਿੰਦਰ ਜਿੰਦਾਬਾਦ ਲਿਖ ਕੇ ਕਮੈਂਟਾਂ 'ਚ ਭਰ ਦਿਓ ਇੱਕ ਵਾਰ। ਜੇ ਕੋਈ ਵੀਰ ਵੀਡੀਓ ਕਾਲ 'ਚ ਆਉਣਾ ਚਾਹੁੰਦਾ ਤੇ ਆਜੋ ਮੇਰਾ ਵੀਰ। ਸੱਤੂ ਭੁੱਲਰ ਸਾਡਾ ਭਰਾ ਬਾਬੇ ਬਕਾਲੇ ਵਾਲੀ ਸਾਈਡ ਤੋਂ। ਜੱਗੀ, ਜੱਗੀ ਧੰਨਵਾਦ ਤੇਰਾ। ਜੱਗੀ ਨੇ ਲਿਖ ਲਿਆ kanganaranaut ਮੁਰਦਾਬਾਦ। ਇਹ ਸਾਰਿਆਂ ਕੋਲ ਵੀਡੀਓ ਜਾਣੀ ਚਾਹੀਦੀ ਤੇ ਕਮੈਂਟਾਂ ਦੇ ਵਿੱਚ ਸੱਤੂ ਇੱਕੋ ਹੀ ਲਿਖੋ, ਕੰਗਣਾ ਮੁਰਦਾਬਾਦ, ਕੰਗਣਾ ਮੁਰਦਾਬਾਦ, ਭੈਣ ਕੁਲਵਿੰਦਰ ਜਿੰਦਾਬਾਦ। ਆ ਕਮੈਂਟ ਕੌਣ ਡਿਲੀਟ ਕਰੀ ਜਾਂਦਾ ਆਪਣੇ? ਚਲੋ ਕੋਈ ਗੱਲ ਨਹੀਂ, ਜਾਂ ਤੇ ਉਹਦਾ ਕਮੈਂਟ ਪੜਿਆ ਨਹੀਂ ਗਿਆ ਮੇਰੇ ਕੋਲ। ਸੱਤੂ ਭੁੱਲਰ ਮਾੜਾ ਜਿਹਾ ਦੱਸੀ ਵੀ ਕਿੰਨੇ ਵੀਰ ਲਾਈਵ ਦੇਖਦੇ ਪਏ ਆ। ਉਹ ਭਰਾਵੋ ਬੱਤੀ ਤੇਤੀ ਜਾਣੇ ਤੁਸੀਂ ਦੇਖਣ ਡਏ ਜੇ, ਲਿਖ ਦਿਓ ਆ ਕੰਗਣਾ ਮੁਰਦਾਬਾਦ। ਤੁਸੀਂ ਕਮੈਂਟ ਕਰਨ ਲੱਗੇ ਹੀ ਡਰੀ ਜਾਂਦੇ ਜੇ ਮੈਂ ਬੋਲਣ ਡਿਆ। ਕੁਝ ਨਹੀਂ ਹੁੰਦਾ, ਇਹ ਸਾਡਾ ਕੁਝ ਨਹੀਂ ਵਿਗਾੜ ਸਕਦੀ ਗਸ਼ਤੀ। Very good. ਇੱਕ ਮੁੰਡਾ ਵੇਖ ਲਾ ਜੱਗੀ, ਜੱਗੀ ਲਿਖਣ ਡਿਆ ਪੂਰਾ। ਜੱਗੀ ਨੇ kanganaranaut ਮੁਰਦਾਬਾਦ ਲਿਖਿਆ ਤੇ ਭੈਣ ਕੁਲਵਿੰਦਰ ਜਿੰਦਾਬਾਦ। ਸੱਤੂ ਭੁੱਲਰ ਲਿਖ kanganaranaut ਮੁਰਦਾਬਾਦ, ਭੈਣ ਕੁਲਵਿੰਦਰ ਜਿੰਦਾਬਾਦ ਲਿਖ ਸੱਤੂ। ਨਵੀਂ ਗਿੱਲ ਧੰਨਵਾਦ ਵੀਰੇ। ਹੈਦਾਂ ਠੋਕੋ ਯਾਰਾ ਭੈਣ ਚੋਦੀ ਗਸ਼ਤੀ ਨੂੰ, ਹੈਦਾਂ ਇਹਦੀ ਭੈਣ ਗੜੋ ਕੰਗਣਾ ਦੀ। ਬੂਟਾ ਗੋਲਕ ਚੋਰ ਮੁਰਦਾਬਾਦ ਵੀ ਲਿਖੋ। ਬੂਟੇ ਨੂੰ, ਬੂਟਾ ਜਿਹੜੀ ਵੀ ਵੀਡੀਓ ਪਾਉਂਦਾ ਨਾ ਉਹਦੇ ਥੱਲੇ ਬੂਟਾ ਕੋਈ ਗੱਲ ਨਹੀਂ ਉਹਨੂੰ ਕੱਢਣੀ। ਗੋਲਕ ਚੋਰ, ਪੰਜ ਡਾਲਰ ਚੋਰ, ਸਾਲਾ ਕਰਦਾ ਚੋਰੀਆਂ ਰਿਹਾ ਤੇ ਹੁਣ ਸਾਲਾ ਸਾਨੂੰ ਮੱਤਾਂ ਦਿੰਦਾ। ਅਮਨਦੀਪ ਵਿਰਕ ਮੁਰਦਾਬਾਦ, ਕੰਗਣਾ ਨਚਾਰ। Very good, very good, salute ਬਣ ਗਿਆ ਸਾਰਿਆਂ ਨੂੰ। ਸਾਰੇ ਵੀਰ ਕਮੈਂਟ ਕਰਦੇ ਪਏ ਆ, ਕਰੋ ਜਿੰਨੇ ਹੈਗੇ ਵੀਰ ਕਰੋ ਠੋਕ ਕੇ। ਕੰਗਣਾ ਮੁਰਦਾਬਾਦ, ਬੱਲੇ ਸ਼ੇਰੋ, ਬੱਲੇ ਸ਼ੇਰੋ, ਸ਼ੇਰੋ ਕੰਗਣਾ ਮੁਰਦਾਬਾਦ, ਭੈਣ ਭੈਣ ਕੁਲਵਿੰਦਰ ਜਿੰਦਾਬਾਦ, ਜਿੰਦਾਬਾਦ, ਭੈਣ ਦੀ ਫੈਮਿਲੀ ਜਿੰਦਾਬਾਦ, ਭੈਣ ਦੀ ਮਾਤਾ ਬੱਬਰ ਸ਼ੇਰਨੀ ਜਿਹਦਾ ਦੁੱਧ ਚੁੰਘਿਆ ਭੈਣ ਕੁਲਵਿੰਦਰ ਨੇ ਜਿੰਦਾਬਾਦ। ਬੁੱਢਾ ਵਾਲਾ ਟੈਂਪੂ मोगैम्बो खुश हुआ। ਬੱਲੇ ਅਮਨਦੀਪ, ਬੱਲੇ ਅਮਨਦੀਪ। ਚਲੋ ਠੀਕ ਹੈ ਭਰਾਵੋ। ਬੂਟਾ ਖੱਚ ਜੱਗੀ ਨੋਨਾ। ਜੱਗੀ ਨਾ ਮਤਲਬ ਜੱਗੀ ਦੇ ਠੀਕ ਹੈ, ਨੋਨਾ ਮਤਲਬ ਬੂਟਾ ਮੈਨੂੰ ਪੜ੍ਹਨਾ ਤੇ ਆਉਂਦਾ ਨਾ, ਪਰ ਮੈਂ ਨਾ ਕਿਹੜਾ ਪੜ੍ਹਿਆ। ਗਸਤੀ ਗੁਰਸੇਵਕ ਗਿੱਲ ਬੱਲੇ। ਉਹ ਇਹ ਨਾ ਸੋਚੋ ਵੀ ਇਹ ਕੁੜੀ ਆ, ਇਹ ਨਾ ਸੋਚੋ ਇਹ ਧੀ ਆ, ਇਹ ਗਸਤੀ ਆ। ਇਹ ਇਹ ਵੱਡੇ ਵੱਡੇ ਮੰਤਰੀਆਂ ਨਾਲ ਰਾਤਾਂ ਗੁਜ਼ਾਰਦੀ ਆ, ਜਿਹਨੂੰ ਬੂਟੇ ਗੋਲਕ ਚੋਰ ਨੇ ਭੈਣ ਬਣਾਇਆ ਵਾ, ਜਿਹੜੇ ਬਲਕੌਰ ਕਾਮਰੇਡ ਨੇ ਭੈਣ ਬਣਾਇਆ ਨਾ ਇਹਨਾਂ ਨੂੰ, ਜਿੰਨੇ ਵੀ ਜਿੰਨਿਆਂ ਨੇ ਵੀ ਬਣਾਈ ਆ, ਇਹ ਰਾਤਾਂ ਗੁਜ਼ਾਰਦੀ ਆ, ਲੱਖ ਲੱਖ ਰੁਪਈਆ ਇੱਕ ਰਾਤ ਦਾ ਲੈਂਦੀ ਏ। ਸੱਤੂ ਭੁੱਲਰ ਕੰਗਣਾ ਮੁਰਦਾਬਾਦ। ਚਲੋ ਠੀਕ ਹੈ ਵੀਰੋ, ਜੇ ਨਹੀਂ ਕਿਸੇ ਨੇ ਆਉਣਾ ਵੀਡੀਓ ਕਾਲ ਤੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇ ਆਉਣਾ ਚਾਹੁੰਦੇ ਜੇ ਦੋ ਮਿੰਟ ਤੇ ਆ ਜਾਓ, ਕਰ ਲੈਂਦੇ ਗੱਲ। ਠੀਕ ਹੈ ਭਰਾਵੋ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ, ਗਲਤੀ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।